ਲਓ ਜੀ, ਕਲਾਕਾਰੀ ਪੂਰੀ ਹੱਥ ਕਰਾਉਣ ਲੱਗੇ ਪੂਰੀ। Camping ਤੇ ਜਾਂਦੇ ਆ ਤੇ ਆਹ ਚੀਜ਼ ਜ਼ਰੂਰ ਲੈ ਕੇ ਜਾਓ। ਆਹ ਦੇਖੋ, ਇਹ ਦਾਲ ਮੱਖਣੀ ਆ, ਸਿਰਫ ਗਰਮ ਪਾਣੀ ਪਾਉਣਾ ਵਾ, 5 ਮਿੰਟਾਂ 'ਚ ਤੁਹਾਡੀ ਦਾਲ ਮੱਖਣੀ ਰੈਡੀ, ਰੈਡੀ ਟੂ।
ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਾ। ਆਪਾਂ ਤੁਹਾਡੇ ਪੋਸਟਰ ਦੇਖੇ, ਮੈਂ ਕਿਹਾ ਭਾਈ ਉਹਨੇ ਬਲੌਗ ਭਾਈ ਦੇ ਦੇਖੀ ਦੇ ਵਧੀਆ ਹੁੰਦੇ ਭਾਈ ਯਾਰ।
ਹਾਂ, ਕੋਈ ਗੱਲ ਨਹੀਂ, ਬਸ ਕੱਲ ਪੈ ਜਾਣਾ ਬਲੌਗ।
ਸਪੋਰਟ ਕਰੋ ਭਾਈ ਨੂੰ ਸਾਰੇ ਜਣੇ ਭਾਈ।
ਹਾਂਜੀ, ਆਹ ਫਰੂਟੀਆਂ ਵਗੈਰਾ ਲਈਆਂ ਵਾ, ਇਹਨਾਂ ਦੀ ਜ਼ਰੂਰਤ ਬਹੁਤ ਪੈਂਦੀ ਆ Spiti Valley ਦੇ ਵਿੱਚ, ਪਿਛਲੀ ਵਾਰ ਵੀ ਲਈਆਂ ਸੀਗੀਆਂ। ਤੇ ਨਾਲ ਖੰਡ, ਡਿਊਰਾਸੈਲ ਸੈੱਲ ਆ, ਸਾਡੀ ਲਾਈਟਾਂ ਵਗੈਰਾ ਲਈਆਂ ਜਿਹੜੀਆਂ ਆ, 1 ਮਿੰਟ 'ਚ ਜਿਹੜੀ ਮੈਗੀ ਤਿਆਰ ਹੋ ਜਾਂਦੀ ਆ। ਤਾਂ ਸਾਡੇ ਕੋਹੀਨੂਰ ਦੇ ਚਾਵਲ, ਇਹ 5 ਮਿੰਟ 'ਚ ਮਸਾਲਾ ਵਗੈਰਾ ਰੈਡੀ ਹੋ ਜਾਂਦਾ ਜਿਹੜਾ ਵੀ ਬਣਾਉਣਾ ਵਾ। ਆ ਤੇਲ, ਹੋਰ ਕਿੰਨਾ ਕੁਝ ਸਮਾਨ ਆ, ਮਤਲਬ ਦੇਖੋ ਤੁਸੀਂ, ਚਾਹ ਪੱਤੀ, ਬਹੁਤ ਕੁਛ ਇੰਨਾ ਸਮਾਨ ਆ ਨਾ ਕਿ ਨਿਗਾਹ ਮਾਰੋ। ਆ ਦੇਖੋ, ਉੱਥੇ ਬਰੱਸ਼ ਵਗੈਰਾ ਆ, ਜਿਹੜਾ ਆਪਾਂ ਕੁੱਲਾ ਇਹਨੂੰ ਕਹਿੰਦੇ ਆ। ਸਭ ਤੋਂ ਵਧੀਆ ਚੀਜ਼ ਆ ਰਹੀ, Camping ਤੇ ਜਾਂਦੇ ਆ ਤੇ ਆਹ ਚੀਜ਼ ਜ਼ਰੂਰ ਲੈ ਕੇ ਜਾਓ। ਆਹ ਦੇਖੋ, ਇਹ ਦਾਲ ਮੱਖਣੀ ਆ, ਸਿਰਫ ਗਰਮ ਪਾਣੀ ਪਾਉਣਾ ਵਾ, 5 ਮਿੰਟਾਂ 'ਚ ਤੁਹਾਡੀ ਦਾਲ ਮੱਖਣੀ ਰੈਡੀ, ਰੈਡੀ ਟੂ ਈਟ। ਇਹਨੂੰ ਦੋ ਜਣੇ ਖਾ ਸਕਦੇ ਰੋਟੀਆਂ ਵਗੈਰਾ।
ਸਿਰਫ ਗਰਮ ਪਾਣੀ ਚਾਹੀਦਾ।
ਉੱਥੇ ਆਹ ਬੇਸਣ ਵਗੈਰਾ, ਉੱਥੇ ਅਸੀਂ ਬਾਰਬੀਕਿਊ ਕੁਛ ਬਣਾਉਣਾ ਵਾ। ਤੇ ਆਹ ਆਪਣੇ ਬਿਸਕੁਟ ਜਿਹੜੇ ਆ, ਇੱਦਾਂ ਹੀ ਇਹਨਾਂ ਭੁੱਜੇ ਛੋਲਿਆਂ ਦੀ ਬੜੀ ਲੋੜ ਪੈਂਦੀ ਆ, ਔਰੇਂਜ ਟੌਫੀਆਂ ਆ ਭਾਂਡੇ ਧੋਣ ਵਾਸਤੇ, ਆ ਗਾਰਲਿਕ ਪੇਸਟ ਬਾਰਬੀਕਿਊ ਚਿਕਨ ਵਾਸਤੇ। ਆਹ ਤੁਹਾਨੂੰ ਦੱਸਿਆ ਹੀ, ਫਰੂਟੀਆਂ ਬਲਕ ਦੇ ਵਿੱਚ ਲਈਆਂ ਨਾ, ਇਸੇ ਕਰਕੇ। ਮਿਕਸ ਫਰੂਟ ਜੂਸ ਆ, ਸੋਇਆਬੀਨ ਦੀਆਂ ਫਲੀਆਂ, ਇਹਨਾਂ ਦੀ ਵੀ ਲੋੜ ਪੈਣੀ ਆ ਆਪਾਂ ਚਾਵਲ ਦੇ ਵਿੱਚ ਪਾ ਕੇ। ਟਿਸ਼ੂ ਪੇਪਰਸ ਆ। ਸਭ ਤੋਂ ਜ਼ਿਆਦਾ ਜ਼ਰੂਰੀ ਆ ਐਨਰਜੀ ਡਰਿੰਕ।
ਹਾਂ।
ਐਨਰਜੀ ਡਰਿੰਕ ਇੱਦਾਂ ਵਾ ਕਿ ਉੱਥੇ,
ਭਾਜੀ, ਆ ਵੀ ਦੱਸੋ, ਇਸ ਵਾਰੀ ਅਸੀਂ ਫੂਡ ਜਿਹੜਾ ਬਾਹਰਲਾ ਅਵੋਇਡ ਕਰ ਰਹੇ ਹਾਂ।
ਹਾਂ, ਇਸ ਵਾਰੀ ਟੈਂਟ ਦੇ ਵਿੱਚ ਰਹਿਣਾ ਵਾ ਟੋਟਲੀ। ਅਸੀਂ ਤਕਰੀਬਨ 70-80% ਟੈਂਟ ਦੇ ਵਿੱਚ ਹੀ ਰਹਿਣਾ ਵਾ। ਇਸ ਕਰਕੇ ਟੈਂਟ ਵਾਲੇ ਸਮਾਨ ਵਾਸਤੇ ਇਸ ਵਾਰ ਬਾਹਰਲਾ ਫੂਡ ਅਸੀਂ ਅਵਾਇਡ ਕਰ ਰਹੇ ਹਾਂ ਤੇ ਆਪਣਾ ਹੀ ਫੂਡ। ਸੇਵੀਆਂ, ਰਾਤ ਨੂੰ ਮਿੱਠਾ ਵੀ, ਇਹਨਾਂ ਨੂੰ ਮਿੱਠਾ ਵੀ ਕੁਝ ਖਿਲਾਉਣਾ ਪੈਣਾ। ਤੇ ਰਾਤੀ ਦੁੱਧ ਵਾਲੀਆਂ ਸੇਵੀਆਂ, ਠੀਕ ਹੈ ਜੀ। ਕੋਰਮਾ ਬਣਾਉਣਾ, ਕੋਰਮਾ। ਬਾਕੀ ਆਹ ਮਟਨ ਗ੍ਰੇਵੀ, ਚਿਕਨ ਚੁਕਨ ਬਣਾਉਣਾ ਪੈ ਜਾਂਦਾ ਵਾ, ਉਹਦੀ ਗ੍ਰੇਵੀ ਆ, ਬਸ 5 ਮਿੰਟ 'ਚ ਰੈਡੀ, ਠੀਕ ਹੈ ਜੀ।
ਛੋਟੇ ਮੋਟੇ ਸਮਾਨ।
ਆ ਵੀ ਕੜਾਹੀ ਚਿਕਨ ਵਗੈਰਾ ਦੀ ਅਰਸਾ, ਇਹਦੀ ਟੋਚਨ ਪਾਉਣ ਵਾਸਤੇ ਰਸਤੇ ਤੇ ਬਹੁਤ ਜ਼ਰੂਰਤ ਪੈਂਦੀ ਆ, ਉਹ ਚੀਜ਼ ਲਈ ਆ ਹੈਵੀ ਕੰਮ ਦਾ।
ਇਹ ਬੈਸਟ ਲੱਗੀ ਕੁਆਲਿਟੀ ਤਾਂ ਕਰਕੇ।
ਹਾਂ, ਤੇ ਮੈਂ ਕਿਹਾ ਚਲੋ ਵਧੀਆ ਕੁਆਲਿਟੀ ਦਾ ਮਿਲ ਜਾਂਦਾ। ਮੈਗੀ ਵਗੈਰਾ ਦੇਖੋ, ਇਹ ਵਾਲੀਆਂ 5 ਮਿੰਟ ਦੇ ਵਿੱਚ, ਜੇ ਕਿਤੇ ਐਮਰਜੈਂਸੀ, ਕਿਉਂਕਿ ਉੱਥੇ ਦੇ ਹਾਲਾਤ ਇੱਦਾਂ ਦੇ ਹੁੰਦੇ ਆ ਕਿ ਕੁਛ ਵੀ ਹੋ ਸਕਦਾ ਵਾ, ਇਸ ਕਰਕੇ ਮੈਗੀ ਵਗੈਰਾ ਉਸੇ ਵੇਲੇ ਤਿਆਰ ਕਰਨੀ ਪੈਂਦੀ ਆ। ਆਹ ਚਨਾ ਮਸਾਲਾ, ਭਿੰਡੀ ਮਸਾਲਾ, ਆਹ ਦਾਲ ਮੱਖਣੀ ਦਾ ਮਸਾਲਾ, ਹਲਦੀ, ਕਿਸਾਨ ਸੋਸ।
ਭਿੰਡੀ ਚਨਾ।
ਇਹ ਤਕਰੀਬਨ ਸਮਾਨ ਸਾਡਾ 6000, 6000, 6400 ਰੁਪਏ ਦਾ ਆਇਆ। ਕਾਫੀ ਕੁਛ ਆ। ਆਹ ਦੇਖੋ, ਵਿੰਗਰ।
ਬੇਸਿਕ ਸਾਰੀਆਂ ਚੀਜ਼ਾਂ ਲੈ ਲਈਆਂ।
ਬੇਸਿਕ ਨਹਾਉਣਾ ਸਾਬਣ, ਹਰੀ ਚਟਨੀ, ਬਹੁਤ ਕੁਛ। ਇਹਨਾਂ ਦੀ ਲੋੜ ਵੀ ਉੱਥੇ ਬਹੁਤ ਪੈਣੀ ਆ। ਚਮਚ ਹੋ ਗਏ, ਠੀਕ ਹੈ, ਆਹ ਫੂਲ ਮਖਾਣੇ, ਇਹਨਾਂ ਨੂੰ ਅਸੀਂ ਦੇਸੀ ਘਿਓ ਦੇ ਵਿੱਚ ਇਹਨੂੰ ਤੜਕਾ ਲਾ ਕੇ ਨਾ ਕਦੋਂ ਬਣਾਏ, ਡੱਬੇ 'ਚ ਪੈਕ ਕਰਕੇ
ਤੇ ਬਹਿ ਜਾ, ਬਹਿ ਜਾ।
ਅੰਦਰ ਮਤਲਬ ਗੱਡੀ 'ਚ ਬੈਠੇ ਬੈਠੇ ਖਾ ਸਕਦੇ ਆ। ਆਹ ਇੱਕ ਚੀਜ਼ ਹੈ ਜੀ, ਹਥੌੜਾ ਲਿਆ ਕਿਉਂਕਿ ਉੱਥੇ ਟੈਂਟ ਵਗੈਰਾ ਲਗਾਉਣਾ ਨਾ, ਤੇ ਹਥੌੜੇ ਦੀ ਲੋੜ ਪੈਣੀ ਆ। ਮੈਦਾ, ਇਹ ਵੀ ਚਿਕਨ ਚੁਕਨ ਬਣਾਉਣਾ ਇਹਦਾ ਉਹ ਲੋੜ ਪੈਣੀ ਆ। ਤੇ ਆ ਮੱਛਰਾਂ ਤੋਂ, ਖਾਸ ਕਰਕੇ ਮੱਛਰਾਂ ਤੋਂ ਬਚਾਅ ਰੱਖਣਾ ਪੈਣਾ। ਤੇ ਆ ਓਡੋਮੋਸ ਕਿਹੜੀ ਆ, ਇੱਕ ਉਹ ਇਹਦਾ ਲਿਕੁਇਡ ਆ, ਟੂਥਪੇਸਟ, ਸੂਪ ਵਗੈਰਾ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਕਿਸਾਨ ਜੈਮ ਆ, ਤੇ ਉਹ ਅਸੀਂ ਬ੍ਰੈਡ ਵਗੈਰਾ ਲੈਣੇ ਆ ਰਸਤੇ ਦੇ ਵਿੱਚ, ਰੈਡੀ ਟੂ ਈਟ, ਮਤਲਬ ਕਿ ਉਹ ਚੀਜ਼ਾਂ ਲੈ ਕੇ ਚੱਲਾਂਗੇ। ਇਹਨਾਂ 'ਚ ਕਾਫੀ ਸਮਾਨ ਬਚ ਕੇ ਵੀ ਆਉਣਾ ਵਾ, ਇੱਦਾਂ ਦੀ ਗੱਲ ਨਹੀਂ। ਈਨੋ ਵਗੈਰਾ 'ਚ ਗੈਸ ਗੂਸ ਬਣ ਜਾਂਦੀ, ਇਹਨਾਂ ਕੋਲ ਖਾਧਾ ਹੋਣਾ, ਗੈਸ ਤਾਂ ਬਣਨੀ ਆ। ਗੈਸ ਨੂੰ ਦੂਰ ਵੀ ਕਰਨਾ ਵਾ, ਇਹਦੇ ਤਰੀਕੇ ਨਾਲ ਕਰਨਾ।
ਗੈਸ।
ਗੈਸ ਪੂਰੀ 20% ਆ। ਕੋਈ ਨਾ ਕੋਈ ਖਾਣਾ ਵਾ, ਗੱਡੀ 'ਚ ਸਮੈਲ ਵੀ ਆ ਸਕਦੀ, ਗੈਸ ਬਣੀ ਜਾਂਦਾ ਉਹ ਇੱਕ।
ਹਾਂ, ਇਹ ਵੀ ਜ਼ਰੂਰੀ ਹੈ। ਕੱਲੀ ਕੱਲੀ ਸਮਾਨ ਦਾ ਧਿਆਨ ਰੱਖਿਆ ਗਿਆ ਨਾ।
ਹਾਂ, ਹੁਣ ਛਾਤੀ ਜਾਮ ਵੀ ਹੋ ਸਕਦੀ, ਇਹਨਾਂ ਸਮਾਨ ਖਾਧਾ ਵਾ। ਆ ਬਾਮ ਲਈਏ ਛਾਤੀ ਤੇ ਮਲ ਲਾਂਗੇ ਰਾਤ ਨੂੰ। ਹੱਥ ਧੋਣ ਵਾਲੇ ਸਾਬਣ ਆ ਜੀ, ਹੁਣ ਹੱਥ ਧੋਣੇ ਆ ਤਾਂ ਪੂੰਝਣੇ ਕਿਹਨਾਂ ਵਾ।
ਹਾਂ,
ਆ ਗਲਾਸ ਆ ਜੀ, ਆ ਭਾਈ ਕਿ ਨਹਾਉਣਾ ਨਾ, ਨਹਾਉਣ ਵਾਸਤੇ
ਇਹ ਚੰਦਰਤਾਲ ਲੇਕ ਤੇ।
ਆ ਗਲਾਸ ਆ ਜੀ, ਇਹਨਾਂ ਜੋ ਪਾਣੀ ਪੂਣੀ ਪੀਣਾ ਜੋ ਵੀ ਆ, ਠੀਕ ਹੈ। ਤੇ ਇਹ ਤਾਂ ਤੁਹਾਨੂੰ ਦੱਸਿਆ ਹੀ ਸੀਗਾ। ਬਲਕ ਕੁਆਂਟੀਟੀ ਦੇ ਸਮਾਨ ਆ, ਐਨਰਜੀ ਡਰਿੰਕ ਆ। ਪਿਛਲੀ ਵਾਰ ਅਸੀਂ ਮੌਨਸਟਰ ਲੈ ਕੇ ਗਏ ਸੀਗੇ, ਉਹ ਮਹਿੰਗੀਆਂ ਸੀਗੀਆਂ, ਇਹ ਸਾਨੂੰ 30 ਰੁਪਏ ਦੀਆਂ ਮਿਲੀਆਂ, ਉਹ 50 ਰੁਪਏ ਦੀ। ਕੁਆਲਿਟੀ ਵਧੀਆ ਵਾ।
ਲਓ ਜੀ, ਅੱਜ ਸਾਰਾ।
ਹਾਂਜੀ ਦੋਸਤੋ, ਲਵਾਤਾ ਜੰਗਲਾ ਆਪਾਂ, ਜੰਗਲਾ ਕਿਹੜਾ ਲਵਾਇਆ ਵਧੀਆ ਵਾਲਾ, ਟੌਪ ਵਾਲਾ, ਮਜ਼ਬੂਤ। ਤੇ ਹੁਣ ਆਪਾਂ ਲਵਾਉਣੇ ਆ ਸਟਿੱਕਰ Spiti Valley ਵਾਲੇ, ਸਾਡੇ ਕਲਾਕਾਰ ਸਾਹਿਬ ਵਰਮਾ ਸਟੂਡੀਓ ਜੀ ਲਾਉਣਗੇ ਇੱਥੇ, ਸੰਨੀ ਫੋਟੋਗ੍ਰਾਫਰੀ। ਲਓ ਜੀ, ਜੈਲ ਛੜਕਾਤਾ, ਸੰਨੀ ਵਰਮਾ ਫੋਟੋਗ੍ਰਾਫਰੀ ਵਾਲੇ ਸਿਰਾ ਕਰਾਉਣ ਲੱਗੇ ਆ ਜੀ। ਲਓ ਜੀ, ਕਲਾਕਾਰੀ ਪੂਰੀ ਹੱਥ ਕਰਾਉਣ ਲੱਗੇ ਪੂਰੀ, ਪੂਰਾ ਨਾਮ ਲੈ ਕੇ ਕਹਿੰਦੇ ਸਿਰਾ ਲਾਉਣੇ। ਲਓ ਜੀ, ਦੱਸੋ ਕਿਵੇਂ ਸੋਹਣਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ? ਲਓ ਜੀ ਦੋਸਤੋ, ਗੱਲਬਾਤ ਬਣੀ ਕਿ ਨਹੀਂ ਬਣੀ, ਦੱਸੋ ਤੁਸੀਂ। ਹੁਣ ਲਾਉਣਾ ਆਪਾਂ ਪਿੱਛੇ। ਲੈ ਜੀ।
ਲਓ ਜੀ, ਗੱਡੀ ਹੋ ਗਈ ਆਪਣੀ ਰੈਡੀ। ਬਾਬਾ ਜੀ ਉਹਨਾਂ ਨੇ ਬੜੀ ਮਿਹਨਤ ਕੀਤੀ ਆ, ਘੱਟੋ ਘੱਟ 3 ਘੰਟੇ ਲਾਤੇ ਇਹਨਾਂ ਨੇ। ਤਿੰਨ ਜ਼ਿਆਦਾ ਲੱਗੇ, 3.5 ਘੰਟੇ। ਆ ਮਗਰ ਦੇਖੋ ਤੁਸੀਂ, ਓਏ ਹੋਏ ਹੋਏ, ਗੱਲਬਾਤ ਪੂਰੀ ਬਣਾਈ ਆ ਜੀ। ਕਿਸੇ ਨੇ ਵੀ ਗੱਡੀ ਤੇ ਡਿਜ਼ਾਈਨ ਇੱਦਾਂ ਦਾ ਬਣਾਉਣਾ ਹੋਵੇ ਨਾ ਕਿਸੇ ਵੀ ਤਰ੍ਹਾਂ ਦਾ, ਤੇ ਬਾਬਾ ਜੀ ਨਾਲ ਤੁਸੀਂ ਸੰਪਰਕ ਕਰਨਾ ਵਾ, ਸੰਨੀ ਵਰਮਾ ਜੀ, ਡ੍ਰੀਮ ਫੋਟੋਗ੍ਰਾਫੀ। ਤੇ ਗੱਡੀ ਆਪਣੀ ਹੋ ਗਈ ਰੈਡੀ ਹੈ, ਸਟੈਂਡ ਵਗੈਰਾ ਲੱਗ ਗਿਆ ਜੀ। ਤੇ ਹੁਣ ਜਾ ਕੇ ਬਸ ਪੈਕਿੰਗ ਕਰਨੀ ਆ। ਟਾਈਮ ਹੋ ਗਿਆ ਜੀ 3 ਵਜੇ ਕੇ ਕੁਛ ਮਿੰਟ। ਉਹ ਬਈ ਕਿੱਦਾਂ, ਸਹੀ ਆ, ਓਕੇ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚਲਿਏ ਚਲਿਏ, ਤੁਹਾਨੂੰ ਵੀ ਲੈ ਚੱਲੀਏ ਟੂਰ ਤੇ। ਤੇ ਇਹ ਖੜੇ ਪੈਰ ਹੀ ਬਾਬਾ ਜੀ ਕੋਈ ਡਿਜ਼ਾਈਨ ਬਣਾਇਆ ਵਾ, ਸਿਰਫ ਕੁਛ ਘੰਟਿਆਂ ਦੇ ਵਿੱਚ ਹੀ ਸਾਰਾ ਕੁਝ ਰੈਡੀ ਕਰਕੇ ਦਿੱਤਾ ਹੈ। ਤੇ ਬਹੁਤ ਬਹੁਤ thank you ਤੁਹਾਡਾ ਜੀ। ਹਾਂਜੀ ਦੋਸਤੋ, ਗੱਡੀ ਰੈਡੀ ਆ ਜੀ, ਧਵਾਤੀ ਗੱਡੀ ਪੂਰੀ, ਆਪਾਂ ਵਾਸ਼ ਕੀਤੀ ਹੈ ਤੇ ਪੂਰੀ ਲਿਸ਼ਕ ਰਹੀ ਆ ਇਸ ਟਾਈਮ। ਦੇਖੋ ਕਿਆ ਬਾਤ। ਲਓ ਜੀ, ਮਗਰਲੀ ਸਾਈਡ ਤਾਂ ਜ਼ਿਆਦਾ ਹੀ ਹੱਥ ਹੋਈ ਹੈ, ਥੋੜਾ ਦੂਰੋਂ ਦਿਖਾਉਣਾ, ਥੋੜਾ ਦੂਰੋਂ। ਆ ਰਾਤ ਦੇ ਵੱਜ ਚੁੱਕੇ ਆ ਜੀ ਕਿੰਨੇ?
1 ਵੱਜ ਚੱਲਾ ਜੀ, 12:53।
1 ਵੱਜ ਗਿਆ ਜੀ। ਤੇ ਗੱਡੀ ਸਾਡੀ ਰੈਡੀ ਆ ਜੀ, ਸਮਾਨ ਵਗੈਰਾ ਤੁਹਾਨੂੰ ਦੱਸਤਾ, ਪੂਰਾ ਓਕੇ ਰਿਪੋਰਟ ਨਾਲ ਬੰਨਤਾ ਵਾ ਤੇ ਪੂਰੀ ਪੈਕਿੰਗ ਕਰਤੀ, ਕਿਉਂਕਿ ਨਾ ਵੀਡੀਓ ਅਸੀਂ ਤਾਂ ਪਹਿਲਾਂ ਨਹੀਂ ਬਣਾਈ, ਬਹੁਤ ਜ਼ਿਆਦਾ ਬਿਜੀ ਸੀਗੇ ਬਣਾਉਣ ਦੇ ਵਿੱਚ। ਸਮਾਨ ਸਮੂਨ ਪੂਰਾ ਲੋਡਡ ਆ ਜੀ ਗੱਡੀ, ਐਨ ਓਕੇ ਰਿਪੋਰਟ। ਭਾਂਡੇ ਢੀਂਡੇ ਸਾਰੇ ਦੇਖੋ ਜੀ, ਕੁੱਕਰ ਕਾਕਰ ਸਾਰਾ, ਚੁੱਲ੍ਹੇ ਚੱਲੇ, ਪਾਣੀ ਦੀ ਬਾਲਟੀ, ਸਾਰਾ ਸਮਾਨ ਲੈ ਕੇ ਚੱਲੇ ਆ ਇਸ ਵਾਰ। ਮਤਲਬ ਕਿ ਹੋਟਲ 'ਚ ਨਹੀਂ ਰਹਿਣਾ ਇਸ ਵਾਰ, ਅਸੀਂ ਬਾਹਰ ਹੀ ਰਹਿਣਾ ਵਾ। ਤੇ ਸਨੀ ਭਾਜੀ ਸਾਡੇ ਸੀਨੀਅਰ ਬੰਦੇ ਆ ਜੀ, ਕੀ ਕਹਿਣਾ ਚਾਹੋਗੇ?
ਬਸ ਬਹੁਤ ਵਧੀਆ ਸਫ਼ਰ ਕਰਨ ਚੱਲੇ ਆ, ਜ਼ਿੰਦਗੀ ਦੇ ਨਜ਼ਾਰੇ ਲੈਣ ਚੱਲੇ ਆ।
ਬਿਲਕੁਲ ਬਿਲਕੁਲ ਜੀ। ਆਕਾਸ਼ ਭਾਜੀ
ਹਾਂਜੀ ਭਾਜੀ, ਬਹੁਤ ਵਧੀਆ ਜੀ, ਬਹੁਤ ਸਾਰੀ ਤਿਆਰੀ ਇਸ ਵਾਰੀ ਕੀਤੀ ਆ ਆਪਾਂ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ।
ਅੱਗੇ ਆ ਜਾਓ ਥੋੜ੍ਹਾ। ਹਾਂਜੀ ਠੀਕ।
ਆਹ ਦੇਖੋ ਸਾਡੇ
ਆਹ ਦੇਖੋ, ਨਵਾਂ ਐਤਕੀ ਆ ਵੀ ਕੀਤਾ ਜੀ ਤਿਆਰ, ਥੋੜਾ ਜਿਹਾ ਲਾਗੇ ਲਿਆ ਕੇ ਦਿਖਾ ਲਓ ਮਾੜਾ ਜਿਹਾ।
ਆ ਦਿਖਾਤਾ ਦਿਖਾਤਾ ਪਹਿਲਾਂ ਆਪਾਂ ਵੀ ਸਾਰਾ ਕੁਝ ਹੀ।
ਦਿਖਾਇਆ ਹੋਇਆ ਜੀ, ਬਸ ਠੀਕ ਹੈ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਹੁਤ ਇੰਪੋਰਟੈਂਟ ਆ।
ਇਹ ਨਵੀਆਂ
ਹਾਂਜੀ ਹਾਂਜੀ, ਬਾਕੀ ਤੁਹਾਨੂੰ ਜੁੜੇ ਰਹੋ ਸਾਡੇ YouTube channel Kushav uggi ਦੇ ਨਾਲ, ਤੇ ਮਿਲਦੇ ਆ ਨਵੀਂ ਸੁਬਾਹ ਦੇ ਵਿੱਚ
ਬਿਲਕੁਲ Kushav Uggi Vlogs.
ਨਵਾਂ Chitkul.
ਸਿੱਧਾ Chitkul. ਠੀਕ ਹੈ ਜੀ, Chitkul.
Chitkul.
Chitkul ਇੱਥੋਂ 12 ਘੰਟੇ ਦੀ ਦੂਰੀ ਤੇ ਆ, 450 ਕਿਲੋਮੀਟਰ ਦੂਰ ਆ, ਤੇ ਉੱਥੇ ਆਪਾਂ ਪਹੁੰਚਣਾ ਵਾ। ਤੇ ਜੁੜੇ ਰਹੋ ਤੱਕ ਨਵੇਂ ਬਲੌਗ ਦੇ ਨਾਲ, ਜਲਦੀ ਅਪਲੋਡ ਕਰਾਂਗੇ। ਜੈ ਮਾਤਾ ਦੀ, ਜੈ ਪਿਤਾ ਦੀ ਵੀ।
Spiti Valley 2025। ਜੀ ਦੋਸਤੋ, ਪਹੁੰਚ ਚੁੱਕੇ ਆ ਇੰਡੀਅਨ ਪੰਪ।
ਹਾਂਜੀ ਭਾਈ, ਪੀਏਪੀ ਚੌਂਕ।
ਲਓ ਜੀ, ਪੀਏਪੀ ਚੌਂਕ ਵਾਲਾ ਉਹ ਤੇਲ ਕਹਿੰਦੇ ਵਧੀਆ ਹੁੰਦਾ, ਤਾਂ ਪਵਾ ਲਿਆ ਤੇਲ।
ਜਲੰਧਰ ਭਾਈ।
ਕਰਾ ਲਈ ਟੈਂਕੀ ਫੁੱਲ ਦੇਖੋ। ਤੇ ਹੁਣ ਤੁਸੀਂ ਮੀਟਰ ਨੋਟ ਕਰ ਲਓ ਜੀ, ਇੰਨਾ ਹੋ ਗਿਆ ਵਾ 11000 1,15,806 ਕਿਲੋਮੀਟਰ ਗੱਡੀ ਚੱਲ ਚੁੱਕੀ ਹੈ ਇੱਥੇ ਤੱਕ।
ਸਪੀਤੀ।
ਹੁਣ ਅੱਗੇ ਆਪਾਂ ਦੇਖਾਂਗੇ ਕਿੰਨਾ ਚੱਲ ਗਈ ਆ। ਤੇ ਭਾਈ ਹੁਣੀ ਮਿਲੇ ਆ, ਬੰਦਾ ਵਧੀਆ ਆ ਯਾਰ, ਘੈਂਟ ਬੰਦਾ ਇਹ।
ਓਕੇ ਵੱਡੇ ਭਾਈ।
Kushav Uggi Vlogs।
ਕੀ ਨਾਂ ਤੁਹਾਡਾ?
ਮੇਰਾ ਭਾਈ ਜੱਸਾ ਭਾਈ।
ਜੱਸਾ।
ਜੱਸਾ ਹੈ ਭਾਈ, ਮੈਨੇਜਰ ਹੈ ਪੰਪ ਤੇ ਬਾਈ, ਵਧੀਆ ਬੰਦਾ।
ਕੈਸ਼ੀਅਰ ਭਾਈ।
ਕੈਸ਼ੀਅਰ, ਸੌਰੀ, ਕੈਸ਼ੀਅਰ ਬੰਦਾ, ਕੈਸ਼ੀਅਰ।
ਹਾਂਜੀ, ਨਾਈਟ ਭਾਈ।
ਕੋਈ ਕਹਿਣਾ ਚਾਹੁੰਦੇ ਤੁਸੀਂ?
ਇਹ ਵਾਲਾ ਲਿਖਾ
ਬਸ ਭਾਈ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਾ। ਆਪਾਂ ਤੁਹਾਡੇ ਪੋਸਟਰ ਦੇਖੇ, ਮੈਂ ਕਿਹਾ ਭਾਈ ਉਹਨੇ ਬਲੌਗ ਭਾਈ ਦੇ ਦੇਖੀ ਦੇ, ਵਧੀਆ ਹੁੰਦੇ ਭਾਈ ਯਾਰ।
ਬਸ ਕੱਲ ਪੈ ਜਾਣਾ।
ਸਪੋਰਟ ਕਰੋ ਭਾਈ ਨੂੰ ਸਾਰੇ ਜਣੇ ਭਾਈ।
Thank you, thank you brother. Thank You.
ਠੀਕ ਆ ਭਾਈ।
Okay Veer.
Okay Bhai, thank you.
Okay okay ਮੇਰਾ ਭਰਾ।